ਹਾਂਜੀ ਕਿਸਾਨ ਭਰਾਵੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ ਜੀ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦਾ ਬੈਲ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਜੋ ਤੁਹਾਨੂੰ ਅਜਿਹੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਇੱਕ Tractor ਲੈ ਕੇ ਆਏ ਹਾਂ ਜੀ, ਬਹੁਤ ਹੀ ਸੋਹਣਾ ਓਰੀਜਨਲ Tractor ਆ ਸਾਰਾ। ਸੋ ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ ਜੀ। ਬਾਈ ਜੀਵਨ ਦੇ ਘਰੋਂ ਵੀਡੀਓ ਬਣਾ ਰਹੇ ਹਾਂ। ਬਾਈ ਕੋਲ ਇੱਕ Tractor 3630 ਨਿਊ ਹਾਲੈਂਡ ਜੋ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਸਾਰਾ Tractor ਓਰੀਜਨਲ ਆ ਬਾਈ ਦੇ ਕਹਿਣ ਮੁਤਾਬਕ, 2010 ਮਾਡਲ ਆ ਜੀ। ਸਾਰਾ Tractor ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਚਾਰੇ ਪਾਸਿਆਂ ਤੋਂ। ਸੋ ਇਹਦੇ ਟਾਇਰ ਜੀ 80 ਪੈਸੇ ਆ ਚਾਰੇ। ਸੋ ਸਾਰਾ Tractor ਓਰੀਜਨਲ ਆ, ਪੂਰਾ ਵਧੀਆ Tractor ਆ ਜੀ, ਕਿਸੇ ਕੰਮਕਾਰ ਦੀ ਲੋੜ ਨਹੀਂ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਭਰਾ ਨੇ ਇਸ Tractor ਦੀ ਕੀਮਤ 4,75,000 ਰੁਪਇਆ ਰੱਖੀ ਆ। ਬਾਕੀ ਬਾਈ ਘਰੇ ਆਏ ਗਏ ਦਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਸੋ ਕਿਸੇ ਭਰਾ ਨੂੰ Tractor ਪਸੰਦ ਹੋਵੇ ਤਾਂ ਭਰਾ ਨਾਲ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰਕੇ ਕੋਈ ਵੀ ਜਾਣਕਾਰੀ ਲੈ ਸਕਦੇ ਹੋ ਤੇ ਆਪਣਾ ਤਸੱਲੀ ਕਰਕੇ Tractor ਖਰੀਦ ਸਕਦੇ ਹੋ ਜੀ। 2010 ਮਾਡਲ ਨਿਊ ਹਾਲੈਂਡ। ਸੋ ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।